ਵਾਹਿਗੁਰੂ ਸਭ ਤੇ ਹੀ ਮਿਹਰ ਭਰਿਆ ਹੱਥ ਰੱਖੇ। ਤੇ ਬਾਬਾ ਜੀ ਦਾ welcome ਕਰਦੇ ਹਾਂ ਕਿ ਬਾਬਾ ਜੀ ਸਾਡੇ ਘਰ ਆਏ ਨੇ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ ਤੇ ਇਸੇ ਤਰ੍ਹਾਂ ਜਿਹੜੀਆਂ ਖੁਸ਼ੀਆਂ ਲੈ ਕੇ ਆਵੇ ਤੇ ਇਸੇ ਤਰ੍ਹਾਂ ਅਸੀਂ ਹਰ ਸਾਲ ਪਾਠ ਕਰਾਉਂਦੇ ਰਹੀਏ। ਤੇ ਪਾਠ ਕਰਾਉਣਾ ਬਣਦਾ ਵੀ ਹੈ, ਕਿਉਂਕਿ ਪਰਮਾਤਮਾ ਨੇ ਕੁਛ ਲੁਕੋ ਕੇ ਨਹੀਂ ਰੱਖਿਆ ਗਾ, ਬਹੁਤ ਕੁਛ ਦਿੱਤਾ। ਤੇ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਸਭ ਨੂੰ ਤੰਦਰੁਸਤੀਆਂ ਦੇਵੇ। ਤੇ ਬਾਬਾ ਜੀ ਦੇ ਆਉਣ ਤੋਂ ਪਹਿਲਾਂ ਆਪਾਂ ਜਿਹੜੀਆਂ ਕਿ ਸਾਰੀਆਂ ਤਿਆਰੀਆਂ ਜਿਹੜੀਆਂ ਕਰ ਲਈਏ ਤੇ ਫਿਰ ਆਪਾਂ ਜਿਹੜਾ ਕਿ ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ। ਫੁੱਲ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਤੇ ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ ਵੀ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤੇ thank you so much ਜੀ। ਤੇ ਹੁਣ ਆਪਾਂ ਜਿਹੜੇ ਕਿ ਰੋਜ਼ ਦੀ ਵਲੋਗਿੰਗ ਕਰਿਆ ਕਰਾਂਗੇ, ਤੇ ਕਿਉਂਕਿ ਸਾਨੂੰ ਬਹੁਤ ਸਾਰੇ ਮੈਸੇਜ ਆਉਂਦੇ ਨੇ ਭੈਣ ਭਰਾਵਾਂ ਦੇ ਕਿ ਤੁਸੀਂ ਡੇਲੀ ਵਲੋਗ ਪਾਇਆ ਕਰੋ, ਤੇ ਇਸ ਕਰਕੇ ਅੱਜ ਆਪਣੇ ਜਿਹੜਾ ਕਿ ਸਹਿਜ ਪਾਠ ਆਰੰਭ ਹੋਣੇ ਸੀਗੇ। ਤੇ ਬਾਬਾ ਜੀ ਨੇ ਇੱਧਰ ਜਿਹੜਾ ਕਿ ਬੈੱਡ ਦੇ ਉੱਪਰ ਸਾਰੀ ਸੈਟਿੰਗ ਕਰ ਲਈ ਸੀਗੀ ਵੀ ਗੁਰੂ ਮਹਾਰਾਜ ਲਿਆਉਣ ਵਾਸਤੇ। ਤੇ ਆਪਾਂ ਵੀ ਜਿਹੜੇ ਕਿ ਗੱਦੇ ਵਗੈਰਾ ਤੇ ਚਾਦਰਾਂ ਵਗੈਰਾ ਜਿਹੜੀਆਂ ਵਿਛਾ ਰਹੇ ਸੀ। ਤੇ ਉਹ ਜਿਹੜੀ ਸਾਡੀ ਅਲਮਾਰੀ ਆ, ਅਲਮਾਰੀ ਦੇ ਵਿੱਚ ਸਿਰਫ ਇਹ ਬਾਬਾ ਜੀ ਦੇ ਸਾਰੇ ਮਤਲਬ ਕਿ ਪਾਠ ਦਾ ਹੀ ਸਮਾਨ ਹੁੰਦਾ ਵੀ, ਕਿਉਂਕਿ ਆਪਾਂ ਸੁੱਖ ਨਾਲ ਹਰ ਸਾਲ ਪਾਠ ਕਰਵਾਉਂਦੇ ਰਹਿੰਦੇ ਹਾਂ। ਕਈ ਵਾਰੀ ਅਸੀਂ ਸਹਿਜ ਪਾਠ ਆਰੰਭ ਕਰਵਾ ਲਈਦਾ ਤੇ ਕਈ ਵਾਰੀ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਲਈਦਾ। ਤੇ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਪਾਠ ਕਰਵਾਉਂਦੇ ਹੀ ਹੁੰਦੇ ਹਾਂ ਹੋਲੀਆਂ ਤੋਂ ਪਹਿਲਾਂ, ਤੇ ਇਹ ਦਿਨ ਆਪਾਂ ਬਹੁਤ ਦਿਨਾਂ ਦਾ ਇੰਤਜ਼ਾਰ ਕਰ ਰਹੇ ਸੀਗੇ, ਕਿਉਂਕਿ ਕਾਫੀ ਦਿਨਾਂ ਦਾ ਜਿਹੜਾ ਕਿ ਪਾਠ ਆਪਾਂ ਵੀ ਦਿਨ ਮਿੱਥਿਆ ਹੋਇਆ ਸੀਗਾ ਵੀ ਇਸ ਦਿਨ ਪਾਠ ਕਰਵਾਉਣਾ। ਪਹਿਲਾਂ ਆਪਾਂ ਸਾਰੇ ਘਰ ਦੀਆਂ ਸਫਾਈਆਂ ਵੀ ਕੀਤੀਆਂ ਤੇ ਉਹ ਵੀ ਤੁਸੀਂ ਸਾਡੇ ਜਿਹੜੇ ਕਿ ਵਲੌਗ ਦੇਖੇ ਹੀ ਆ ਤੇ ਬਹੁਤ ਹੀ ਪਸੰਦ ਕੀਤੇ। ਤੇ ਹੁਣ ਆਪਾਂ ਜਿਹੜੀ ਕਿ ਸਾਰੀ ਸੈਟਿੰਗ ਕਰ ਰਹੇ ਸੀਗੇ ਤੇ ਇੱਧਰ ਬਾਬਾ ਜੀ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਕਿ ਬਣਾਉਣ ਲੱਗ ਗਏ ਸੀਗੇ। ਤੇ ਫਿਰ ਤੁਰੰਤ ਹੀ ਜਿਹੜਾ ਕਿ ਅਸੀਂ ਹੋਰ ਵੀ ਸਾਰੀ ਸੈਟਿੰਗ ਜਿਹੜੀ ਕਰ ਦਿੱਤੀ। ਤੇ ਫਿਰ ਇੱਧਰ ਮੈਂ ਜਿਹੜਾ ਕੁੰਭ ਦਾ ਘੜਾ ਜਿਹੜਾ ਉਹ ਲੈ ਕੇ ਗਈ ਤੇ ਉਹ ਵੀ ਸਾਰਾ ਜਿਹੜਾ ਕਿ ਸਮਾਨ ਆਪਾਂ ਜਿਹੜਾ ਬਾਬਾ ਜੀ ਦੇ ਕਮਰੇ 'ਚ ਸੈੱਟ ਕਰਤਾ ਸੀਗਾ। ਤੇ ਵਾਹਿਗੁਰੂ ਮਿਹਰ ਕਰੇ, ਸਭ ਦਾ ਹੀ ਭਲਾ ਕਰੇ। ਤੇ ਫਿਰ ਉੱਧਰੋਂ ਬਾਬਾ ਜੀ ਜਿਹੜੇ ਕਿ ਆ ਗਏ ਸੀ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ।
ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਦਰਸ਼ਨ ਪਰਸੀਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੁਰ ਅਰਸੋਂ ਪੁਰਸੋਂ ਚੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦਾ ਸਾਉ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਉ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੀ, ਦੇਹ ਨਾਮ ਕਰ ਆਪਣਾ ਚੇਰੀ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲਾ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਜਿਨ ਕੀ ਅਰਦਾਸ ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ ਦੇ ਮਹਾਵਾਕ ਅਨੁਸਾਰ ਅਰਦਾਸ ਪ੍ਰਾਰਥਨਾ ਬੇਨਤੀ ਕੀਤੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਘਰ ਦੇ ਸੇਵਕ ਸੁਰਗਵਾਸੀ ਸਰਦਾਰ ਮਹਿੰਦਰ ਸਿੰਘ, ਉਹਨਾਂ ਦੀ ਫੁਲਵਾੜੀ ਸੁਰਗਵਾਸੀ ਸਰਦਾਰ ਮਨਜੀਤ ਸਿੰਘ, ਉਹਨਾਂ ਦੇ ਸੁਪੁੱਤਰ ਸਰਦਾਰ ਜਿੰਦਰ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ ਇਕੱਤਰ ਹੋ ਕੇ ਆਪ ਜੀ ਦਾ ਪਾਵਨ ਪਵਿੱਤਰ ਸਰੂਪ ਆਪਣੇ ਗ੍ਰਹਿ ਵਿਖੇ ਲਿਆ ਕਰ ਤੁਰ ਕੀ ਬਾਣੀ ਆਈ।
ਤਿਨ ਸਗਲੀ ਚਿੰਤ ਮਿਟਾਈ ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾ ਦੁਖਾਨਾ ਦੇ ਸ੍ਰੀ ਸਹਿਜ ਪਾਠ ਆਰੰਭ ਕਰਾਏ ਨੇ। ਆਪ ਜੀ ਸੁਖਨਾ ਨੂੰ ਅਦਾ ਕਰਦੇ ਹੋਏ, ਆਪ ਜੀ ਦਾ ਓਟ ਆਸਰਾ ਲੈਂਦੇ ਹੋਏ, ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ, ਆਪਣੇ ਘਰ ਨੂੰ ਪਵਿੱਤਰ ਕਰਦੇ ਹੋਏ, ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਦੇ ਹੋਏ, ਆਪ ਜੀ ਦਾ ਸ਼ੁਕਰਾਨਾ ਕਰਦੇ ਆਪ ਜੀ ਸੇਵਕਾਂ ਵੱਲੋਂ ਆਪ ਜੀ ਦਾ ਸਰੂਪ ਗ੍ਰਹਿ ਵਿਖੇ ਲਿਆ ਕੇ ਸ੍ਰੀ ਸਹਿਜ ਪਾਠ ਆਰੰਭ ਕਰਾਏ। ਮਹਾਰਾਜ ਸੱਚੇ ਪਾਤਸ਼ਾਹ ਸੇਵਕਾਂ ਦੇ ਪਾਠ ਪ੍ਰਵਾਨ ਕਰਨੇ, ਸੇਵਕਾਂ ਤੇ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਦੀ ਹਰ ਬਲਾ ਬਹੁਤ ਬਹੁਤ ਬਖਸ਼ਿਸ਼ ਕਰਨੀ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਵਿੱਦਿਆ ਦਾਨ ਬਖਸ਼ਿਸ਼ ਕਰਨਾ, ਮਾਤਾ ਪਿਤਾ ਦਾ ਆਗਿਆਕਾਰੀ ਬਖਸ਼ਿਸ਼ ਕਰਨਾ। ਆਪ ਜੀ ਸੇਵਕਾਂ ਵੱਲੋਂ ਹੁਕਮ ਨਰੇਲ ਸਭ ਸਮੱਗਰੀ ਹਾਜ਼ਰ ਕੀਤੀ ਗਈ, ਆਪ ਅੰਗੀਕਾਰ ਕਰਨਾ। ਆਪ ਜੀ ਸੇਵਕਾਂ ਵੱਲੋਂ ਬਖਸ਼ੀਆਂ ਦਾਤਾਂ ਵਿੱਚੋਂ ਧਿਆਵਲ ਕੜਾਹ ਪ੍ਰਸ਼ਾਦ ਅਤੇ ਲੰਗਰ ਸਜ ਕੇ ਹਾਜ਼ਰ ਹੈ ਜੀ। ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਪ੍ਰਸਾਦ ਸਰਬੱਤ ਸੰਗਤ ਵਰਤਣ ਦੀ ਆਗਿਆ ਬਖਸ਼ਿਸ਼ ਕਰਨੀ, ਦਰ ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਹੁਕਮਨਾਮਾ ਬਖਸ਼ਿਓ। ਹੁਕਮਨਾਮੇ ਤੋਂ ਉਪਰੰਤ ਪਾਠ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰਨੀ, ਪਾਠੀਆਂ ਸਿੰਘਾਂ ਨੂੰ ਪਾਠ ਕਰਨ ਦੀ, ਸੇਵਾਦਾਰਾਂ ਨੂੰ ਸੇਵਾ ਕਰਨ ਦੀ ਬਲ ਤੇ ਤਾਕਤ ਬਖਸ਼ਿਸ਼ ਕਰਨਾ, ਬਾਣੀ ਸਰੋਤੇ ਸਪਸ਼ਟ ਪੜ੍ਹਨ ਦੀ ਤਾਕਤ ਤੇ ਬਲ ਬਖਸ਼ਿਸ਼ ਕਰਨਾ, ਨਗਰ ਖੇੜੇ ਸੁਖ ਸ਼ਾਂਤੀ ਮਿਹਰ ਭਰਿਆ ਹੱਥ ਰੱਖਣਾ, ਸਹੀ ਪਿਆਰੇ ਗੁਰਮੁਖ ਮਿਲੇ ਜਿਨਾ ਮਿਲੈ ਤੇ ਨਾਮ ਚਿਤ ਆਵੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਦੋਹਰਾ। ਆਗਿਆ ਭਈ ਅਕਾਲ ਕੀ ਤਬ ਚਲਾਇਓ ਪੰਥ, ਸਭ
ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ
ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ
ਤੇਜ। ਜਾ ਕਾ ਹਿਰਦੈ ਸੁਧਰੈ ਕੋ ਸ਼ਬਦ ਮਾਲੇ, ਰਾਜ ਕਰੇਗਾ ਖਾਲਸਾ ਆਗੇ ਰਹਿ ਨ ਕੋਇ। ਇੱਕ ਵਾਰ ਹੋਏ ਸਾ ਮਿਲੇਂਗੇ ਬਚਸਨ ਦੋਇ। ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰਨਹਾਰ।
ਬਾਅਦ ਦੇ ਵਿੱਚ ਬਾਬਾ ਜੀ ਨੇ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਜੀ, ਦੇਗ ਜਿਹੜੀ ਕਿ ਵਰਤਾਈ, ਤੇ ਫਿਰ ਉਸ ਤੋਂ ਬਾਅਦ ਹੀ ਸਾਰਿਆਂ ਨੇ ਜਿਹੜਾ ਕਿ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਿਆ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਮਿਹਰਾਂ ਬਖਸ਼ੇ, ਸਭ ਦੀ ਸੇਵਾ ਜਿਹੜੀ ਕਿ ਲੇਖੇ ਲਾਵੇ। ਇਸੇ ਤਰ੍ਹਾਂ ਵਾਹਿਗੁਰੂ ਸਭ ਦੇ ਘਰਾਂ 'ਚ ਖੁਸ਼ੀਆਂ ਰੱਖੇ।